ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਪੂਨੀਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਘਰਿਆਲੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਪੂਨੀਆ, ਵੀਰ ਭਿੰਦੇ ਦੇ ਕੋਲ ਆਏ ਆ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਦਿਖਾਈਆਂ ਨੇ ਤੁਹਾਨੂੰ ਇਸ ਘਰ ਤੋਂ, ਇਸ ਕਿੱਲੇ ਤੋਂ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਵੀਰ ਭਿੰਦਾ ਲੈ ਕੇ ਆਇਆ। ਤਿੰਨੇ ਵਹਿੜਾਂ ਸੂਈਆਂ ਸਵਾਈਆਂ ਨੇ, ਤਾਜ਼ੀਆਂ ਨੇ, ਕੋਈ ਇੱਕ ਇੱਕ ਦੋ ਦੋ ਦਿਨਾਂ ਦੇ ਵਿੱਚ ਸੂਆ ਇਹਨਾਂ ਵਹਿੜਾਂ ਦਾ। ਤੇ ਦੋ ਵਹਿੜਾਂ ਮਗਰ ਫੀਮੇਲ ਕਾਫ, ਇੱਕ ਮਗਰ ਮੇਲ ਕਾਫ। ਸੋ ਕੋਈ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਣ ਤੋਂ ਕੋਈ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੂਨੀਆ ਘਰਿਆਲੇ ਦੇ ਬਿਲਕੁਲ ਨਾਲ ਲੱਗਦਾ ਹੈ। ਸੋ ਤਰੀਕ ਅੱਜ ਤੀਹ ਮਈ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ ਜਾਂ ਸ਼ਾਮ ਦੇ ਤਿੰਨ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਸੋ ਲੈ ਲੈਂਦੇ ਹਾਂ ਡਿਟੇਲ, ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ ਐਂਡ ਤੱਕ। ਸਭ ਤੋਂ ਪਹਿਲਾਂ ਭਿੰਦੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਸਤਿ ਸ੍ਰੀ ਅਕਾਲ। ਜੋ ਵੀ ਆਪਣੇ ਰਾਜ ਸੰਧੂ ਚੈਨਲ ਨੂੰ ਸਾਰੇ ਭਰਾ ਬਾਹਰ ਦੇਸ਼ ਵਿਦੇਸ਼ ਬੈਠੇ ਹੋਏ ਵੇਖਦੇ ਆ, ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਭਿੰਦੇ ਵੀਰ, ਕਿਵੇਂ ਸਿਹਤਾਂ ਠੀਕ ਠਾਕ?
ਹਾਂ, ਚੜ੍ਹਦੀ ਕਲਾ ਭਰਾ, ਚੜ੍ਹਦੀ ਕਲਾ, ਤੂੰ ਸੁਣਾ?
ਬਹੁਤ ਵਧੀਆ ਵੀਰ ਭਿੰਦੇ।
ਹਾਂਜੀ।
ਲੈ ਵੀ ਭਿੰਦੇ ਵੀਰ, ਮਾਲ ਤਕਰੀਬਨ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਆਪਣੇ ਕੋਲ ਆਇਆ ਗਿਆ ਰਹਿੰਦਾ।
ਰਸ ਆਉਂਦਾ ਮੰਨ ਲਾ ਵੀ ਇੱਕ ਦੋ ਇਸ ਤਰ੍ਹਾਂ ਆਉਂਦੀਆਂ ਤੇ ਵਿਕ ਵੁਕ ਜਾਂਦੀਆਂ, ਹੁਣ ਤੈਨੂੰ ਪਤਾ ਮਾਲ ਦਾ ਫਰਕ ਆ।
ਠੀਕ ਹੈ।
ਤੇ ਇਹ ਨਹੀਂ ਵੀ ਲਿਆਈ ਦੀਆਂ ਜ਼ਰੂਰ ਆ, ਇੱਕ ਦੋ ਆ ਗਈਆਂ ਤੇ ਚਲੋ ਚਲੇ ਗਈਆਂ। ਅੱਗੇ ਵੀ ਇੱਕ ਦਿਨ ਇਰਾਦਾ ਸੀ ਵੀਡੀਓ ਪਾਉਣ ਦਾ, ਜਿੱਦਣ ਤੁਹਾਨੂੰ ਫਿਰ ਤੁਸੀਂ ਮੁੜ ਗਏ ਹੋ।
ਹਾਂਜੀ।
ਹੁਣ ਵੀ ਆ ਕੱਲ ਦਾ ਲਿਆਂਦਾ ਮਾਲ ਤੇ ਇਸੇ ਕਰਕੇ ਬੱਧਾ ਏ, ਇੱਕ ਵਿੱਚੋਂ ਵਿਕੀ ਆ ਤੇ ਚਲੋ ਆਖਦੇ ਨੇ ਚਲੋ ਵੇਖ ਲਈਏ ਭੈਣ ਭਰਾਵਾਂ ਦੇ ਸਾਹਮਣੇ ਹੋ ਜਾਈਏ ਤਾਂ।
ਹੂੰ ਹੂੰ ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਲਓ ਵੀ ਸ਼ੁਰੂਆਤ ਦੋਸਤੋ ਕਰਾਂਗੇ ਇੱਕ ਪਹਿਲੇ ਨੰਬਰ ਤੋਂ ਵਹਿੜ ਤੁਹਾਨੂੰ ਦਿਖਾ ਦਾਂਗੇ। ਤਿੰਨ ਵਹਿੜਾਂ ਨੇ, ਤਾਜ਼ੀਆਂ ਨੇ, ਬਾਕੀ ਰੇਟ ਮੁੱਲ ਬੜੇ ਜਾਇਜ਼, ਨਿੱਕੇ ਨਿੱਕੇ ਮੁੱਲ ਰਹਿਣਗੇ, ਹਰੇਕ ਭਰਾ ਦੀ ਬਿਲਕੁਲ ਪਹੁੰਚ ਦੇ ਵਿੱਚ ਆ, ਠੀਕ ਆ। ਸੋ ਪਹਿਲੇ ਨੰਬਰ ਤੇ ਭਿੰਦੇ ਵੀਰ ਇੱਕ ਆ ਆਪਾਂ ਵਹਿੜ ਦੇਖ ਰਹੇ, ਝੁੰਗੀ ਜਿਹੀ ਆ ਜਾਂਦੀ ਹੈ ਨਾ, ਤੇ ਕੀ ਵੇਰਵਾ, ਕੀ ਡਿਟੇਲ ਇਸ ਵਹਿੜ ਦੀ?
ਹਾਂਜੀ। ਇਹ ਰਸ ਪਰਸੋਂ ਤੜਕੇ ਸੂਈ ਆ।
ਠੀਕ ਹੈ ਜੀ।
ਇਸ ਗਾਂ ਨੇ ਸੂਈ ਉੱਥੇ ਤੇ ਜ਼ੋਰ ਆਪਣੇ ਘਰੇ ਆ ਕੇ ਪਾਈ, ਇਹਦੀ ਵੀਡੀਓ ਆਪਣੇ ਕੋਲ ਹੈਗੀ ਆ।
ਠੀਕ ਹੈ।
ਉਹ ਲਾਲ ਗਾਂ ਨੇ ਉੱਥੇ ਜ਼ੋਰ ਪਾਈ ਆ, ਸੂਈ ਉਹ ਵੀ ਪਰਸੋਂ ਆ।
ਆ ਠੀਕ ਹੈ, ਠੀਕ ਆ।
ਉਹ ਪਰਲੀ ਕੱਲ ਸੂਈ ਆ। ਇਹਦੇ ਥੱਲੇ ਹੁਣ ਚੌਦਾਂ ਤੋਂ ਪੰਦਰਾਂ ਕਿਲੋ ਜਿਹੜਾ ਹਾਜ਼ਰ ਆ ਬੋਲਾ।
ਹੂੰ ਹੂੰ
ਪਰਸੋਂ ਦੀ ਸੂਈ ਥੱਲੇ ਬੋਲਾ ਹੀ ਆ, ਗੱਲ ਦੁੱਧ ਆ ਜੇ ਕੋਈ ਪੰਜੀ ਸੱਤ ਨਹੀਂ ਬਣਨਾ ਹੈ।
ਆ
ਤੇ ਚੌਦਾਂ ਤੋਂ ਪੰਦਰਾਂ ਕਿਲੋ ਜਿਹੜਾ ਮਰਜ਼ੀ ਵੀਰ ਆਪਣਾ ਆ ਕੇ ਚੋ ਕੇ ਤਸੱਲੀ ਕਰ ਸਕਦਾ।
ਵੀ ਚੌਦਾਂ ਪੰਦਰਾਂ ਕਿਲੋ ਇਸ ਵਕਤ ਬੋਲਾ ਹੀ ਆ।
ਹਾਂਜੀ ਹਾਂਜੀ। ਤੇ ਦੂਸਰਾ ਸੂਆ ਹੈ, ਬਾਕੀ ਆ ਸਿੰਗ ਨਾ ਹੁੰਦੇ ਤੇ ਵੈੜ ਤੋਂ ਕਿੰਨੇ ਰੁਪਈਆਂ ਦੀ, ਬਾਕੀ ਇਹਦੇ ਵਿੱਚੋਂ ਸਿੰਘ ਹੀ ਸਿੰਘ ਜਿਹੜੇ ਵੀਹ ਹਜ਼ਾਰ ਰੁਪਈਆ ਦੇ ਘਟ ਜਾਣੇ ਆ।
ਲਓ ਵੀ ਬਿਲਕੁਲ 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 ਵੱਟਾ ਲੱਗਦਾ ਹੈ। ਲਓ ਵੀ ਇਹ ਮਗਰ ਵੱਛੀ ਇਹਦੇ ਬਿਲਕੁਲ ਨਾੜੂਆ ਨਾਲ ਆ ਬੱਚੇ ਦੇ, ਤੇ ਚੌਦਾਂ ਲੀਟਰ ਤੋਂ ਸਟਾਰਟਿੰਗ ਹੋਈ ਆ, ਠੀਕ ਆ ਜੀ।
ਹਾਂਜੀ ਹਾਂਜੀ, ਵੱਟਾ ਸਿੰਘ ਆ।
ਬਾਕੀ ਥਣ ਥੁਣ ਤੁਹਾਨੂੰ ਆਪਾਂ ਥੋੜਾ ਲਾਗਿਓਂ ਵਿਖਾ ਦਿੰਨੇ ਆ। ਆ ਲਓ। ਸੋ ਚਵਾਈ ਚਵਾਈ ਭਿੰਦੇ ਵੀਰ ਵੈਸੇ ਤਿੰਨੇ ਵਹਿੜਾਂ ਦੀ ਓਕੇ ਆ?
ਚਵਾਈ ਤਾਂ ਰਸ ਮੋਗਾ ਹੀ ਆਗੇ, ਚਵਾਈ ਦੀ ਤਾਂ ਗੱਲ ਹੀ ਨਾ ਕਰ, ਚਵਾਈ ਦਾ ਡੰਗਰ ਦੀ ਕਦੇ ਮਾੜਾ ਲਿਆ ਆਪਾਂ।
ਠੀਕ ਆ, ਚਲੋ ਬਹੁਤ ਵਧੀਆ।
ਹਾਂਜੀ।
ਲੈ ਵੀ ਭਿੰਦੇ ਵੀਰ ਇੱਕ ਵਾਰੀ ਖੋਲ ਕੇ ਮਾੜਾ ਤੋੜ ਕੇ ਦਿਖਾ ਦਈਏ ਭਰਾਵਾਂ ਨੂੰ। ਸੋ ਝੁੰਗੀ ਦੇ ਵਿੱਚ ਦੋਸਤੋ ਵਹਿੜ ਆ ਜਾਂਦੀ ਆ, ਬਾਕੀ ਕੱਦ ਵੱਡਾ, ਲੰਬਾਈ ਲੰਬੂਈ ਵਹਿੜ ਦੀ ਚੰਗੀ ਏ, ਬਾਕੀ ਵੇਲ ਵੂਲ ਸੋਹਣੀ ਆ, ਠੀਕ ਆ ਜੀ।
ਛੱਡ ਪਰਾਂ ਹੀ ਪੁੱਤ ਹੋ
ਸੋ ਚਵਾਈ ਦੀਆਂ ਤਿੰਨੇ ਵਹਿੜਾਂ ਚੰਗੀਆਂ ਨੇ, ਕਿਉਂਕਿ ਅੱਗੋਂ ਵਪਾਰ ਲੈਣ ਦਾ ਕੰਮ, ਆਪਣੀ ਤਸੱਲੀ ਅੱਗੋਂ ਕਰਕੇ ਲੈ ਕੇ ਆਉਂਦੇ ਵੀਰ ਹੋਣੀ। ਅੱਗੋਂ ਕੋਈ ਵੀ ਭਰਾ ਕੋਈ ਵੀ ਇੱਥੇ ਤੇ ਆਪਣੀ ਬੇਸ਼ੱਕ ਚੋ ਚਵਾ ਕੇ ਤਸੱਲੀ ਕਰਕੇ ਲੈ ਕੇ ਜਾਓ। ਹਾਈਟ ਕੱਦ ਸੋਹਣਾ, ਬਾਕੀ ਵੇਲ ਸੋਹਣੀ। ਚਲੋ ਪਸ਼ੂ ਜਿਹੜੇ ਸੂ ਸਵਾ ਦੇ ਵਿੱਚ ਆ, ਕਿਉਂਕਿ ਅੱਜ ਦੂਜਾ ਤੀਜਾ ਦਿਨ ਹੀ ਇਹਨੂੰ ਸੂਈ ਨੂੰ। ਸੋ ਚੱਡੇ ਲੇਵੇ ਦੀ ਇਹ ਵੀ ਕਰਮਾਂ ਵਾਲੀ ਪੂਰੀ ਖਬਰਦਾਰ ਆ। ਆਹ ਦੇਖੋ ਜੀ,
ਰੰਗ ਢੰਗ ਰਾਸਾ ਸਾਰਾ ਵਧੀਆ।
ਰੰਗ ਬਾਜ ਆ ਕਰਮ ਵਾਲੀ।
ਹਾਂ, ਬਸ ਇਹ ਗੱਲੋਂ ਸ਼ੱਕ ਨਹੀਂ। ਦੁੱਧ ਵੀ ਜ਼ਿਆਦਾ ਨਹੀਂ ਮੈਂ ਮੰਨਦਾ, ਅਠਾਰਾਂ ਤੋਂ ਵੀਹ ਕਿਲੋ ਰਮਾਨ ਨਾਲ ਚਵਾ ਜਾਊਗੀ।
ਠੀਕ ਹੈ।
ਰੀਜਨਲ ਦੂਸਰਾ ਸੂਆ ਹੈ।
ਠੀਕ ਹੈ।
ਬੱਚਿਆਂ ਨੂੰ ਕਾਹਲੀਆਂ ਫੜੀ ਪੈਂਦੀਆਂ।
ਹਾਂ ਹਾਂ ਠੀਕ ਆ। ਸੋ ਭਿੰਦੇ ਵੀਰੇ, ਕੀ ਮੁੱਲ, ਕੀ ਡਿਮਾਂਡ ਇਸ ਵੈੜ ਦੀ ਰਹੂਗੀ?
ਡਿਮਾਂਡ ਰਾਸਿਆ ਮੁਫਤ ਵਾਲਾ ਕੰਮ ਹੀ ਆ।
ਆ
ਹਾਂਜੀ, ਡਿਮਾਂਡ ਰਾਸਿਆ ਚਲੋ ਉਦਾਂ ਤਾਂ ਭਾਵੇਂ ਪਝੱਤਰ ਕਰ ਲਈਏ, ਦੇਣ ਲੈਣ ਜਾਂ ਚਲੋ ਤੈਨੂੰ ਵੀ ਛੇਤੀ ਆ, ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਆ ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਆ। ਕੋਈ ਲੈਸ ਲੂਸ ਇਹਦੇ ਜੋ ਮੌਕੇ ਤੇ ਕੋਈ ਕਰੀਏ, ਕੋਈ ਮਾਨਤਾਨ ਹੋਣਾ?
ਕਿੱਕਰ ਕਰ ਦਈਏ, ਜੋ ਲੈਸ ਕਰਨਾ ਮੁੜ ਕੇ ਦੋ ਸੌ ਰੁਪਏ ਵਾਲੀ ਛੋੜ ਹੀ ਰਹਿਣ ਦੇਗੇ।
ਆ ਇੱਕੋ ਇੱਕ ਹੀ ਗੱਲ ਕਰੀਏ ਵੀਰ ਵਿੱਚੋਂ ਟਿਕਾਣੇ ਤੇ।
ਇਹ ਸਤਵੰਜਾ ਹਜ਼ਾਰ ਦੀ ਦੇ ਦੇਣੀ ਆ, ਸਤਵੰਜਾ ਦੀ ਦੋ ਸੌ ਛੋੜ ਕਰ ਦੇ, ਕੁਛ ਨਹੀਂ ਆ।
ਸਤਵੰਜਾ ਦੀ। ਲਓ ਵੀ, ਕੋਈ ਬਾਹਰ ਨਹੀਂ, ਕੋਈ ਸੱਠ ਨਹੀਂ, ਸਤਵੰਜਾ ਹਜ਼ਾਰ ਦੀ।
ਬਾਕੀ ਵੈੜ ਵੇਖ ਲੈ, ਕੱਦ ਦੱਸ ਦੇ ਭੈਣ ਭਰਾਵਾਂ ਨੂੰ, ਦੁੱਧ ਖੋਣੋਂ ਕੱਦ ਕਿਸੇ ਗੱਲੋਂ ਘੁੱਸੀ ਨਹੀਂ।
ਹਾਂ ਲਓ ਵੀ, ਪੂਰੀ ਵੱਡੀ ਆ, ਬਾਕੀ ਬੇਲ ਸੋਹਣੀ ਆ, ਲੰਬਾਈ ਲੰਬੂਈ ਵੈੜ, ਉਚਾਈ ਕੱਦ ਪੂਰੀ ਆ ਤੇ ਚੱਡੇ ਲੇਵੇ ਦੀ ਕਰਮ ਵਾਲੀ ਪੂਰੀ ਖਬਰਦਾਰ ਆ। ਚੌਦਾਂ ਕਿਲੋ ਤੋਂ ਸਟਾਰਟਿੰਗ ਹੋ ਚੁੱਕੀ ਹੈ, ਠੀਕ ਆ ਜੀ। ਅੱਗੇ ਦੁੱਧ ਮੇਰਾ ਭਰਾ ਜਿਹੋ ਜੀ ਸੇਵਾ ਕਰ ਲਓਗੇ, ਦੁੱਧ ਉਹੋ ਜਿਹਾ ਤੁਸੀਂ ਚੋਲੋਗੇ ਵੈੜ ਥੱਲਿਓ।
ਅਰੇ ਅਸਾ ਸੇਵਾ ਜੇ ਕਿਸੇ ਨੇ ਕੀਤੀ ਤੇ ਅਠਾਰਾਂ ਵੀਹ ਕਿਲੋ ਰਮਾਨ ਨਾਲ ਦੇਣ ਵਾਲੀ ਆ।
ਆਹ
ਤੇ ਬਾਕੀ ਤੇਰੀ ਗੱਲ ਸਹੀ ਹੈ, ਜੇ ਕੋਈ ਸੇਵਾ ਕਰੂ ਤੇ ਨਾ ਚੋਲੂ, ਤੇ ਜੇ ਭੁੱਖੀ ਬੰਨ ਛੱਡੀ ਫਿਰ ਤਾਂ ਕੀ ਚੋਣੀ ਹੈ।
ਹਾਂ ਫੇਰ ਹਾਂ ਫੇਰ ਕੀ ਕਰੂਗੀ ਵਿਚਾਰੀ ਵੈੜ ਹੈ।
ਹਾਂ
ਲਓ ਵੀ, ਬਾਕੀ ਵੈੜ ਚੰਗੀ ਹੈ ਦੋਸਤੋ, ਸਤਵੰਜਾ ਹਜ਼ਾਰ ਦੀ ਇਹ ਮਿਲ ਜੂਗੀ ਅੱਜ ਤੁਹਾਨੂੰ। ਹਾਂ ਨਾ ਵਾਲੇ ਰੇਟ ਆ, ਠੀਕ ਆ ਜੀ। ਵਿੱਚੋਂ ਕੋਈ ਸੌ ਦੋ ਸੌ ਰੁਪਈਆ ਮੌਕੇ ਤੇ ਮਾਨਤਾਨ। ਇੱਧਰ ਇੱਕ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵੈੜ ਦਿਖਾਈਏ ਤੁਹਾਨੂੰ। ਇਹ ਵੀ ਕਰਮਾਂ ਵਾਲੀ ਭਿੰਦੇ ਵੀਰ ਦੂਜਾ ਕਸੂਬਾ।
ਹਾਂਜੀ ਹਾਂਜੀ, ਇਹ ਵੀ ਚਲੋ ਰਾਸਾ ਇਹ ਦੋਵੇਂ ਦੂਸਰਾ ਦੱਸ ਗਈਆਂ, ਤੀਸਰਾ, ਬਾਕੀ ਭੈਣ ਭਰਾ ਕੋਈ ਨਹੀਂ ਆਪਦੀ ਸਮਝ ਲਾ ਲੈਣ ਕਿ ਨਹੀਂ।
ਲਓ ਵੀ, ਆਪਦੀ ਸਮਝ। ਹਾਂ
ਕਾਹਤੋਂ ਨਾਰਾਇਣ ਜੇ ਕਿਸੇ ਨੂੰ ਤੀਜੇ ਨਾ ਉਹ ਤੋਂ ਕੋਈ ਗੱਲ ਤੀਜਾ ਮੰਨ ਲੇ।
ਇਹ ਵੀ ਪਰਸੋਂ ਦੀ ਅੱਗੜ ਪਿਛੜੀ ਕੱਲ ਪਰਸੋਂ ਸੂਈ
ਹਾਂਜੀ, ਉਹਨੇ ਤਾਂ ਜ਼ੋਰ ਆਪਣੇ ਘਰੇ ਪਾਈ, ਉਹਦੀ ਵੀਡੀਓ ਮੇਰੇ ਕੋਲ ਆ।
ਆ।
ਇਹ ਪਰਸੋਂ ਤੜਕੇ ਸੂਈ ਆ, ਇਹ ਲਿਆਂਦੀ ਗਿਆਰਾਂ ਬਾਰਾਂ ਵਜੇ, ਜ਼ੋਰ ਉੱਥੇ ਪਾਈ ਇਹਨੇ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ, ਜੇਰ ਜੂਰ ਪ੍ਰੋਪਰ ਦੋਸਤੋ ਪਾਈ ਇਹਨਾਂ ਵੈੜਾਂ ਨੇ ਤੇ ਫਿਲਹਾਲ ਇੱਕ ਵਾਰੀ ਬੱਚਾ ਤੁਹਾਨੂੰ ਵਿਖਾ ਦਈਏ। ਆਹ ਬਿਲਕੁਲ ਕਾਫੀ ਕਲਰ ਬੱਚਾ ਜੇ ਮਗਰ ਦੇ ਬੱਚੀ ਫੀਮੇਲ ਕਾਫ। ਸੋ ਥਣ ਥੱਪਾ ਇਹਨੂੰ ਵੀ ਕਰਮ ਵਾਲੀ ਨੂੰ ਚੰਗਾ ਹੀ ਲੱਗਾ ਤੇ ਚਵਾਈ ਚਬੂਈ ਪਹਿਲਾਂ ਵੀ ਤੁਹਾਨੂੰ ਜ਼ਿਕਰ ਕਰ ਦਿੱਤਾ ਵੀ ਸਾਰੇ ਪਸ਼ੂ ਜਿਹੜੇ ਸੂਏ ਸਵਾਏ ਆ, ਚਵਾਈ ਤੇ ਬਿਲਕੁਲ ਬੰਬੇ ਪਾਸ ਨੇ। ਤੇ ਜਿੱਦਾਂ ਮਰਜ਼ੀ ਭਰਾ ਕੋਈ ਆਨਲਾਈਨ ਚਵਾਈ ਕਰਕੇ ਤਸੱਲੀ ਕਰ ਲੇ, ਇੱਥੇ ਆਣ ਕੇ ਕਰ ਲੇ।
ਚਵਾਈ ਦਾ ਰਸ ਹੈ, ਥਾਂ ਦੀ ਪੁੱਛਣ ਦੀ ਲੋੜ ਹੀ ਨਹੀਂ, ਤੇ ਪਤਾ ਹੀ ਆ ਭੈਣ ਭਰਾਵਾਂ ਨੂੰ ਵੀ ਇਹ ਮੋਗੇ ਨੂੰ ਵਰਦੀ ਆ।
ਆਹ ਠੀਕ ਆ। ਇਹਦਾ ਪਿੰਦੇ ਬੋਲਾ ਬੂਲਾ ਚਲੋ ਤੀਜਾ ਦਿਨ ਅੱਜ, ਕੋਈ ਤਿੰਨ ਚਾਰ ਡੰਗ ਦੀਆਂ ਚਵਾਈਆਂ ਹੋ ਗਈਆਂ ਨੇ, ਦਸ ਬਾਰਾਂ ਕਿਲੋ।
ਹਾਂਜੀ, ਇਹ ਥੱਲੇ ਰਸ ਦਸ ਤੋਂ ਬਾਰਾਂ ਕਿਲੋ ਹੋਊਗਾ, ਦਸ ਬਾਰਾਂ ਕਿਲੋ ਜਿਹੜਾ ਅੱਜ ਸਾਫ਼ ਕੀਤੀਆਂ ਵੈਸੇ, ਤੇ ਦਸ ਤੋਂ ਬਾਰਾਂ ਕਿਲੋ ਇੰਨਾ ਹੋਊਗਾ ਰਮਾਨ ਨਾਲ।
ਆਹ ਠੀਕ ਹੈ ਵੀਰੇ।
ਹਾਂਜੀ,
ਲਓ ਵੀ, ਇਹ ਵੀ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਦਿਖਾ ਰਹੇ ਆਪਾਂ।
ਲੈਸ
ਪਰਸੋਂ ਦੀ ਸੂਈ, ਦੂਜਾ ਸੂਆ, ਬਾਕੀ ਦੋਹਰਾ ਹੀ ਥਣ ਲੱਗਾ ਕਰਮ ਵਾਲੀ ਨੂੰ। ਰੈੱਡ ਕਲਰ ਦੇ ਵਿੱਚ ਆ, ਲਾਲ ਰੰਗ ਵੀ ਕਹਿ ਦਿੰਦੇ ਆਪਾਂ, ਠੀਕ ਆ ਜੀ।
ਚੰਗੀ ਰਸ ਆ, ਭੈਣ ਭਰਾ ਕੋਈ ਸੇਵਾ ਕਰੂ, ਮੱਝਾਂ ਵਰਗੀ ਆ, ਦੁੱਧ ਹੋ ਸਕਦਾ ਪੰਦਰਾਂ ਕਿਲੋ ਦੇ ਜੇ ਦੇ ਜੇ।
ਆਹ ਹਾਂ
ਚਲੋ ਅੱਜ ਤਾਂ ਆਪਾਂ ਮੌਕੇ ਤੇ ਜਿੰਨਾ ਦੱਸਿਆ ਓਨਾ ਹੀ ਦੇਣਾ, ਪਰ ਦੁੱਧ ਦੇ ਵੀ ਇਹਨੇ ਗਾਣੇ ਜਾਣਾ ਹੀ।
ਹਾਂਜੀ ਆਹ ਲਓ ਵੀ ਕਰੋ ਚੈੱਕ, ਠੀਕ ਆ। ਸੋ ਹਾਈਟ ਕਰਦੇ ਇੱਕ ਜਿੱਦਾਂ ਆਪਾਂ ਨਾਰਮਲ ਸਾਹੀਵਾਲ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਮੀਡੀਅਮ ਹਾਈਟ ਦੇ ਵਿੱਚ। ਸੋ ਪਲੀ ਪਲੀਤੀ ਕਰਮਾਂ ਵਾਲੀ ਪੂਰੀ ਆ, ਠੀਕ ਆ।
ਚੱਲ ਆ।
ਸੋ ਚਵਾਈ ਇੱਕ ਨੰਬਰ ਆ, ਬਾਕੀ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਨਾਲ ਆਪਾਂ ਦਿਖਾ ਵੀ ਰਹੇ ਆ ਵਿੱਚ ਵੱਜਦੀਆਂ। ਸੋ ਦਸ ਗਿਆਰਾਂ ਜਾਂ ਦਸ ਗਿਆਰਾਂ ਜਾਂ ਗਿਆਰਾਂ ਤੋਂ ਪਲੱਸ ਇਹਦੇ ਥੱਲੇ ਇਸ ਵਕਤ ਬੋਲਾ। ਬਾਕੀ ਜਿੱਡਾ ਥਣ ਲਗਾ ਭਿੰਦੇ ਵੀਰ, ਕੋਈ ਦੋ ਚਾਰ ਕਿਲੋ ਦੁੱਧ ਤਾਂ ਥਣਾਂ 'ਚ ਹੀ ਪੈ ਜਾਂਦਾ ਕਿ ਨਹੀਂ?
ਇਹ ਰਸ ਮੇਰੇ ਹਿਸਾਬ ਨਾਲ ਜਿਹੜਾ ਕੋਈ ਨਾਰਮਲ ਜਿੰਨਾ ਕੁ ਦੁੱਧ ਹੁੰਦਾ ਨਾ ਗਾਵਾਂ ਤੋਕੜਾ ਥੱਲੇ ਸੱਤ ਅੱਠ ਕਿਲੋ, ਉਹ ਚਵਾਂ ਥਣਾ ਜੀ ਹੈਗਾ ਹੈ।
ਆ ਆ
ਬਿਲਕੁਲ ਇਹ ਗੱਲ ਤੇਰੀ ਬਿਲਕੁਲ ਸੱਚੀ ਹੈ।
ਆ ਵੀ ਜਿੱਡਾ ਜਿੱਡਾ ਥਣ ਲੱਗਾ ਕਰਮ ਵਾਲੀ
ਹਾਂ, ਤੇ ਪੰਜ ਸੱਤ ਕਿਲੋ ਦੁੱਧ ਤਾਂ ਥਣਾ ਜੀ ਹੈ, ਬਾਕੀ ਬਹਾਨੇ ਵਾਲਾ ਵੱਖਰਾ ਹੈ।
ਨੂੰ। ਠੀਕ ਆ।
ਹਾਂ,
ਅੱਛਾ ਭਿੰਦੇ ਵੀਰ, ਇਹਦੀ ਮੁੱਲ ਵਾਲੀ ਕੀ ਆ, ਕਿੰਨੇ ਦੀ ਦੇਣੀ ਆਪਾਂ ਵੈੜ?
ਇਹ ਰਾਜ ਸਾਹਿਬ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਪਚਵੰਜਾ ਦੀ।
ਹਾਂਜੀ, ਚੰਗੀ ਆ ਵੈੜ, ਕਿਸੇ ਗੱਲ ਸ਼ੱਕ ਨਹੀਂ ਕੋਈ ਹੈਗਾ ਹੈ, ਤਾਜ਼ਾ ਸੂਆ।
ਨਹੀਂ ਸ਼ੱਕ ਨਹੀਂ, ਸ਼ੱਕ ਰੇਟ ਚ ਥੋੜਾ ਜਿਹਾ ਉਹ ਕਲੀਅਰ ਕਰਦੇ ਬਸ ਵੈੜ ਵਿਕ ਜੂ।
ਇੱਕ ਵਾਰ ਕਰਦਾ
ਇੱਕੇ ਵਾਰੀ ਆਪਾਂ ਤੈਨੂੰ ਪਤਾ ਹਜ਼ਾਰ ਤਾਂ ਭਿੰਦੇ ਪਾਉਣੀਆਂ ਨਹੀਂ।
ਪੰਤਾਲੀ ਹਜ਼ਾਰ ਦੀ ਦੇਣੀ, ਦੋ ਸੌ ਦਾ ਨੋਟ ਛੋਟ ਕਰੂੰਗਾ।
ਪੰਤਾਲੀ ਹਜ਼ਾਰ ਚੋਂ।
ਪੰਤਾਲੀ ਹਜ਼ਾਰ ਦੀ ਐ ਸਰ ਕਸਰਾਂ ਕੱਢ ਕੇ।
ਠੀਕ ਹੈ ਵੀਰੇ। ਲਓ ਵੀ ਇਹ ਪੰਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਦੋ ਸੌ ਰੁਪਈਆ ਛੋੜ ਛੱਪਾ ਹੋ ਜਾਊਗਾ। ਸੋ ਬਾਕੀ ਬਹਿਣੀ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਇਹ ਥਣ ਵੇਖ ਲਓ। ਆਹ ਲਓ ਜੀ,
ਥਣ ਵੇਖ ਲੈ ਕੀ ਆ ਤੋਰੀ ਵਰਗੇ ਹੈਗੇ ਕਿ ਨਹੀਂ ਹੈਗੇ।
ਆਹ ਕੀ ਆ ਤੋਰੀ ਵਰਗੇ ਥਣ, ਬਿਲਕੁਲ ਬਿਲਕੁਲ। ਬਾਅਦ ਹੀ ਪੰਤਾਲੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ। ਇੱਧਰ ਭਿੰਦੇ ਵੀਰ ਇੱਕ ਆਪਣੇ ਕੋਲ ਜਿਹੜੀ ਇਹ ਵੈੜ ਤੁਸੀਂ ਦੱਸਿਆ ਵੀ ਕੱਲ ਦੀ ਸੂਈ ਆ।
ਇਹ ਰਸ ਕੱਲ ਦਾਵੇ ਸੂਈ ਆ ਤੇ ਚਾਰ ਕੁ ਨੇ ਜ਼ੋਰ ਪਾਈ, ਇਹਦੀ ਵੀਡੀਓ ਵੀ ਆਪਣੇ ਕੋਲ ਹੀ, ਤੇ ਢਾਈ ਤਿੰਨ ਕਿਲੋ ਤੋਂ ਕੱਢੀ ਤੇ ਚਾਰ ਕੁ ਕਿਲੋ ਦਿਨੇ ਚ ਹੋਈ।
ਹਾਂਜੀ ਆ ਠੀਕ ਹੈ ਵੀਰੇ।
ਇਹਦੇ ਥੱਲੇ ਸੱਤ ਹੋਵੇ ਅੱਠ ਹੋਵੇ, ਮੈਂ ਤੈਨੂੰ ਆਖਦੀ ਕੱਲ ਦੀ ਸੂਈ ਜਦੋਂ ਸਾਫ ਹੀ ਨਹੀਂ ਚੱਜ ਨਾਲ ਕੀਤੀ ਤੇ ਕੀ ਦੱਸੀਏ ਕਿ ਨਹੀਂ ਦੱਸਣ ਨੂੰ ਦਸ ਬਾਰਾਂ ਦੱਸਦੀ।
ਹਾਂ ਲਓ ਵੀ ਕੋਈ ਛੇ ਸੱਤ ਜਾਂ ਸੱਤ ਅੱਠ ਕੋਈ ਬੋਲਾ ਮੰਨ ਲਿਓ, ਠੀਕ ਹੈ ਜੀ। ਦੋ ਡੰਗ ਚਵਾਈ ਕੀਤੀ ਭਿੰਦਾ ਵੀਰਾਂ ਦਾ, ਇੱਕ ਟਾਈਮ ਪਹਿਲੇ ਟਾਈਮ ਕੋਈ ਦੋ ਢਾਈ ਤਿੰਨ ਕਿਲੋ, ਬਾਅਦ ਚ ਕੋਈ ਚਾਰ ਕਿਲੋ ਦੂਜੇ ਡੰਗ ਦਾ ਆਪਾਂ ਬੋਲਾ ਚੋਇਆ। ਤੇ ਥਣ ਤੁਹਾਨੂੰ ਵਿਖਾ ਦਿੰਦੇ ਆਪਾਂ ਨੋਕ ਵਾਲੇ ਥਣ ਕਰਮ ਵਾਲੀ ਨੂੰ। ਆਹ ਦੇਖੋ।
ਥਾਣਾ ਵਾ ਨਿਰਾਸਾ ਸਾਹਿਬ ਆ, ਚਵਾਈ ਬੜੀ ਇੱਕ ਨੰਬਰ ਦੀ ਹੈ।
ਹਾਂ ਸੋ ਕੋਈ ਬੰਗਾ ਬੁੰਗਾ ਰੱਸੀ ਪਾਉਣ ਦਾ ਚੇਤਾ ਹੀ ਭੁੱਲ ਜਿਓ ਜੇ, ਠੀਕ ਹੈ ਜੀ।
ਕੋਈ ਗੱਲ ਨਹੀਂ, ਕਿਸੇ ਡੰਗਰ ਨੂੰ ਭਾਵੇਂ ਵੰਗਾ ਪਾ ਕੇ ਚੋ ਤੇ ਭਾਵੇਂ ਨਾ ਚੋ।
ਠੀਕ ਹੈ। ਲੈ ਭਿੰਦੇ ਵੀਰ ਮਾੜਾ ਖੋਲ ਦਿਆ ਜੇ, ਖੋਲ ਦਿਆ ਜੇ।
ਹਾਂਜੀ, ਖੋਲ
ਸੂਆ ਤੀਜਾ ਹੋਊਗਾ ਇਹਦਾ ਹਨਾ।
ਅਸੂਆ ਤੀਜਾ ਕੋ ਭੈਣ ਭਰਾ ਮੰਨ ਲਏ।
ਲਓ ਜੀ ਸੂਆ ਤੀਜਾ ਤੇ ਆਹ ਬੱਚਾ ਜੇ ਮਗਰ ਦੇ ਬੱਚਾ ਡੱਬਾ ਮੇਲ ਕਾਫ ਨਾੜੂ ਨਾਲ ਆ ਬੱਚੇ ਦੇ।
ਇਹਨਾਂ ਰਾਸਾ ਥੋੜੇ ਪੱਠੇ ਪੁੱਠੇ ਤੂੜੀ ਗੜੀ ਡੰਗਰ ਮੱਝਾਂ ਢਿੱਡ ਭਰ ਲੈਂਦੀਆਂ, ਗਾਵਾਂ ਨਹੀਂ ਭਰਦੀਆਂ।
ਹੂੰ ਹੂੰ ਹੂੰ
ਪੱਠਿਆਂ ਕੋਲੋਂ ਕੰਮ ਥੋੜਾ ਜਿਹਾ
ਠੀਕ ਹੈ ਜੀ। ਸੋ ਚਲੋ ਇਹ ਕੱਲ ਦੀ ਵੈੜ ਜਿਹੜੀ ਦੋਸਤੋ ਸੂਈ ਸਵਾਈ ਆ, ਸੂ ਸਵਾ ਦੇ ਵਿੱਚ ਇੱਕ ਵਾਰੀ ਪਸ਼ੂ ਥੋੜੀ ਜਿਹੀ ਤਹਿ ਤੂੰ ਜੀ ਲਾਈ ਖੜਾ, ਉਹ ਤੁਸੀਂ ਬਾਕੀ ਪਿੰਡੇ ਪੁੰਡੇ ਤੋਂ ਨਾਰਮਲੀ ਵੇਖ ਹੀ ਲੈਣਾ। ਤੇ ਭਿੰਦੇ ਪੱਠਾ ਟੱਕਾ ਵੀ ਤੂੰ ਆਖਿਆ ਵੀ ਥੋੜਾ ਘੱਟ ਹੀ ਇਹਨੇ ਖਾਦਾ ਵਾਲਾ ਕੱਲ ਦੀ ਸੂਈ ਤਾਜੀ ਕਰਕੇ।
ਆਪਾਂ ਕੱਲ ਦੀ ਸੂਈ ਥੱਲੇ ਨਾ ਅਜੇ ਕੁੱਖ ਹੀ ਨਹੀਂ ਪੂਰੀ ਕੱਢੀ।
ਹਾਂ
ਇੱਕ ਤੂੜੀ ਆ ਤੈਨੂੰ ਬਹੁਤ ਤੋਂ ਵੰਡ ਵੰਡ ਖਾ ਕੇ ਗੜੀ ਫੜ ਜਾਂਦੀਆਂ, ਵੰਡ ਮਾਰ ਮਾਰ ਹੋ ਸਜਾਈ।
ਹਾਂ
ਜਿੰਨਾ ਚਿਰ ਪੱਠੇ ਨਹੀਂ ਹੁੰਦੇ ਉਹਨਾਂ ਚਿਰ ਨਹੀਂ ਨਜ਼ਾਰਾ ਆਉਂਦਾ।
ਜਿੰਨਾ ਚਿਰ ਪੱਠੇ ਨਹੀਂ ਹੁੰਦੇ ਉਹਨਾਂ ਚਿਰ ਪਸ਼ੂ ਵੀ ਰੱਜਦਾ ਨਹੀਂ ਚੰਗੀ ਤਰ੍ਹਾਂ।
ਆਹ ਰਾਜਧਾਨੀ ਡੰਗਰ ਏਦਾਂ ਹੀ ਗੜੀ ਨਿਕਲੇ, ਤੂੜੀ ਮੂੰਹ ਮਾਰ ਕੇ ਸੁੱਟੀ ਜਾਂਦੇ ਉਧਰ ਉਧਰ ਹੀ।
ਹਾਂ ਬਿਲਕੁਲ।
ਠੀਕ ਆ। ਲਓ ਜੀ, ਠੀਕ ਆ ਜੀ। ਸੋ ਫਾੜੀ ਵਾਲਾ ਚੱਡਾ ਲੇਵਾ ਬਾਕੀ ਤੁਹਾਡੇ ਸਾਹਮਣੇ ਆ। ਬੈਕ ਸਾਈਡ ਤੋਂ ਪੱਧਰ ਪੁੱਧਰ ਪੂਰੀ ਆ ਕਰਮਾਂ ਵਾਲੀ। ਠੀਕ ਆ। ਭਿੰਦੇ ਵੀਰ, ਕੀ ਮੰਗ, ਕੀ ਮੁੱਲ, ਡਿਮਾਂਡ ਰਹੂ ਇਹਦੀ?
ਇਹ ਰਾਸ ਪੰਜਾਹ ਹਜ਼ਾਰ ਦੀ ਦੇ ਦਿਆਂਗੇ।
ਪੰਜਾਹ ਹਜ਼ਾਰ ਦੀ।
ਹਾਂਜੀ।
ਗੱਲ ਫੇਰ ਉਹ ਆ ਗਈ, ਪੰਜਾਹ ਹਜ਼ਾਰ ਥੋੜਾ ਦੂਰ ਆ, ਇੱਕੋ ਇੱਕ ਗੱਲ ਕਰਦੀ ਨੇੜੇ ਕਰ, ਨੇੜੇ ਕਰ ਦਈਏ ਕੰਮ।
ਅੱਛਾ ਦੇ ਲਿਆ ਜੇ ਕਰ ਦੇਣਾ, ਪੂਰੇ ਚਾਲੀ ਹਜ਼ਾਰ ਦੇ ਦੇ ਦੂੰਗਾ ਜੀ। ਦਸ ਦਸ ਹਜ਼ਾਰ ਰੁਪਇਆ ਛੱਡ ਦੂੰ, ਦੋ ਸੌ ਹੋਰ ਛੱਡੂੰਗਾ ਜੀ।
ਪੂਰੇ ਚਾਲੀ ਦੀ। ਆਹ
ਤੇ ਮੇਰਾ ਭਰਾ ਇੰਨੀ ਬੇਨਤੀ ਆ ਵੀ ਇਹੋ ਕੋਹਾ ਆਪਾਂ ਛੱਡਣਾ ਜਿਹੜਾ ਤੁਹਾਨੂੰ ਤਿੰਨਾਂ ਵੈੜਾਂ ਦਾ ਲੈਸ ਜਿਹੜਾ ਕਰਤਾ ਨਾ, ਜੋ ਮੰਗਿਆ ਦੋ ਦੋ ਸੌ ਰੁਪਇਆ ਛੱਡ ਦਿਓ ਹਨਾ।
ਵੀ ਸਹੀ ਮੰਗਿਆ ਜਾਵੇ ਮੁੱਲ ਵੀ ਅਗਲਾ ਵੀ ਆਖੇ ਵੀ ਬੜੇ ਟਿਕਾਣੇ ਦਾ ਮੰਗਿਆ ਬਾਈ ਦਾ।
ਮੰਗਣ ਨੂੰ ਇਹਦਾ ਹੁਣ ਪੰਤਾਲੀ ਆਖੂ ਤੇ ਮੁੜ ਕੇ ਆਖੂ ਵੀਰ ਹਜ਼ਾਰ ਹੋਰ ਛੱਡਦਾ, ਤੇ ਉਹ ਫਿਰ ਵੀਡੀਓ ਦਾ ਮਤਲਬ ਨਹੀਂ ਕੋਈ। ਆਪਾਂ ਜੋ ਦੱਸਤਾ ਲੈਸ ਕਰਕੇ ਦੋ ਦੋ ਸੌ ਰੁਪਇਆ ਛੱਡਣਾ ਜੀ।
ਸਹੀ ਹੈ ਜੀ।
ਹਾਂਜੀ।
ਲਓ ਵੀ ਇਹ ਚਾਲੀ ਹਜ਼ਾਰ ਦੀ ਵੈੜ ਮਿਲ ਜੂਗੀ, ਠੀਕ ਆ ਜੀ। ਬੱਚਾ ਮਗਰ ਇਹਦੇ। ਸੋ ਦੋ ਕੁ ਚਵਾਈਆਂ ਦੀਆਂ ਹੋਈਆਂ, ਤੁਹਾਨੂੰ ਦੱਸ ਹੀ ਦਿੱਤਾ ਵੀ ਕੋਈ ਸੱਤ ਕੁ ਕਿਲੋ ਬੋਲਾ ਹਜੇ ਖਿੱਚਿਆ ਇਹਦੇ ਬਿਲਕੁਲ ਕਰਮ ਵਾਲੀ ਥੱਲਿਓਂ। ਤੇ ਇੱਧਰ ਵੈੜਾਂ ਤੁਹਾਨੂੰ ਆਪਾਂ ਦਿਖਾਤੀਆਂ ਦੋ ਸਾਹੀਵਾਲ, ਇੱਧਰ ਇੱਕ ਤੁਹਾਨੂੰ ਆਪਾਂ ਝੁੱਗੀ ਵੈੜ ਦਿਖਾਤੀ ਆ ਕ੍ਰੋਸ ਬਰੀਡ। ਸੋ ਗਰਮੀ ਦੇ ਬਿਲਕੁਲ ਤੋਹਫੇ ਆ,
ਫਿਰ ਰਾਸਾ ਹੀ ਵਿਖਾ ਦੇ ਭੈਣ ਭਰਾ, ਵੈੜ ਚੰਗੀ ਵੱਡੀ ਆ, ਕੋਈ ਛੋਟੀ ਨਾ ਸਮਝੇ।
ਵੱਡੀ ਵੱਡੀ।
ਦੁੱਧ ਅਠਾਰਾਂ ਵੀਹ ਅਠਾਰਾਂ ਵੀਹ ਕਿਲੋ ਦੁੱਧ ਚਵਾਊ ਗੁਰਮਾਨ ਨਾਲ।
ਨਹੀਂ ਨਹੀਂ, ਕੱਦ ਕੁੱਦ ਬੜਾ ਸੋਹਣਾ, ਚੰਗੀ ਹੈ। ਹਾਂ ਠੀਕ ਹੈ। ਲੈ ਵੀ ਭਿੰਦੇ ਵੀਰ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ ਵੀਰ।
ਨੰਬਰ ਆਸਾ ਆਪਣਾ ਪਚਾਨਵੇਂ ਨੌ ਤੇਈ ਤੇ ਪਝੱਤਰ ਪੰਜ ਬਾਰਾਂ।
ਹਾਂ, ਸੋ ਹਰੀਕੇ ਪੱਤਨ ਤੋਂ ਬਾਰਾਂ ਪੰਦਰਾਂ ਕਿਲੋਮੀਟਰ ਦੀ ਸਾਰੀ ਦੂਰੀ ਹੈ। ਇੱਥੇ ਆਣ ਕੇ ਮੇਰਾ ਭਰਾ ਕੋਈ ਤਸੱਲੀ ਕਰੋ ਆਪਣੀ। ਮਾਲ ਇਸੇ ਤਰ੍ਹਾਂ ਹੀ ਰੋਜ਼ ਡੇਲੀ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ, ਵਪਾਰ ਲਾਈਨ ਦਾ ਕੰਮ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।